ਪਿਆਰਿਓ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਮਦਮਾ ਸਾਹਿਬ, ਸ੍ਰੀ ਹਰਿਗੋਬਿੰਦਪੁਰ ਸਾਹਿਬ, ਪਾਤਸ਼ਾਹੀ ਛੇਵੀਂ ਜੀ, ਗੁਰੂ ਪਾਤਸ਼ਾਹ ਦੇ ਚਰਨ ਛੋਹ ਧਰਤੀ ਜੀ। ਆਪ ਜੀ ਦਰਸ਼ਨ ਕਰ ਰਹੇ ਹੋ live. ਸਵੇਰੇ ਗੁਰੂ ਪਾਤਸ਼ਾਹ ਦੇ ਪਵਿੱਤਰ ਸਥਾਨ ਤੋਂ ਨਗਰ ਕੀਰਤਨ ਚੱਲੇਗਾ ਜੀ। ਟਾਈਮ ਤੁਹਾਨੂੰ ਪੁੱਛ ਕੇ ਦੱਸ ਦਿੰਨੇ ਆ ਜੀ। ਪਾਲਕੀ ਸਾਹਿਬ ਦੇਖੋ ਤਿਆਰ ਹੋ ਰਹੀ ਹੈ ਜੀ। ਸਿੰਘ ਕਰ ਰਹੇ ਆ ਜੀ ਸੇਵਾ।
ਠੀਕ ਠਾਕ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਆਏ ਹੈ live ਚੱਲਣ ਦੀ।
ਹੋਰ ਭਾਈ ਸਾਹਿਬ?
ਆਏ ਤੇ ਗਿਆਨੀ ਜੀ ਕਰਦੇ ਨੇ ਕੰਮ ਟੌਪ ਤੇ ਲਾਏ ਹੈ।
ਹਾਂਜੀ, ਮੈਂ ਚਲੋ
ਅੰਦਰ ਲਿਆਓ ਟ੍ਰਾਈਪੋਡ, ਕਰੋ ਸ਼ੂਟਿੰਗ ਬਾਈ।
ਅੰਦਰ ਜਾ ਕੇ ਨਾ ਨੈਟ ਹੋ ਜਾਂਦਾ ਯਾਰ। ਹੋਰ ਠੀਕ ਠਾਕ ਜੀ?
ਜੀ।
ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਮਦਮਾ ਸਾਹਿਬ, ਸ੍ਰੀ ਹਰਿਗੋਬਿੰਦਪੁਰ, ਪਾਤਸ਼ਾਹੀ ਛੇਵੀਂ ਜੀ।
ਸੋ ਕਰੋ ਰੜਾਇ ਅਹੇ ਕਾਲ ਕਾਇ, ਸੋ ਕਰੋ ਰੜਾਇ ਅਹੇ ਕਾਲ ਕਾਇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਭਈ ਜੀਤ ਮੇਰੀ ਕਿਰਪਾ ਕਾਲ
ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ, ਭਈ ਜੀਤ ਮੇਰੀ, ਕਿਰਪਾ ਕਾਲ ਕੇਰੀ, ਭਈ ਜੀਤ ਮੇਰੀ, ਕਿਰਪਾ ਕਾਲ ਕੇਰੀ।
ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਸ੍ਰੀ ਹਰਗੋਬਿੰਦਪੁਰ, ਗੁਰੂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ ਜੀ।
ਰਣ ਤਿਆਗ ਭਾਗੇ ਖੰਡੰ ਖਰਦਲ ਖੰਡੰ ਅਤਰਣ ਮੰਡੰ ਮਰਮੰਡੰ ਭੁਜ ਦੰਡ ਖੰਡੰ ਤੇਜ ਪ੍ਰਚੰਡੰ ਜੋਤ ਮੰਡੰ ਤਾਜ ਪ੍ਰਭੰ ਸੁਖ ਸੰਤਾ ਕਰਣੰ ਦੁਰਮੁਖ ਦਰਣੰ ਕਿਲ ਵਿਖਹਰਣੰ ਅਸ ਸਰਣੰ ਜੈ ਜੈ ਜਗ ਕਾਰਣ ਸ੍ਰਿਸ਼ਟ ਵਾਰਣ ਮਮ ਪ੍ਰਤਪਾਰ ਜੈ ਤੇਗੰ ਅਸ ਕਿਰਪਾਨ ਖੰਡੋ ਖੜਗ ਤੁਕ ਤਬਰ ਅਰ ਤੀਰ ਸਹਿ ਹੀ ਸਹਿ ਯਹ ਹਮਾਰੇ ਪੀਰ। ਤੀਰ ਤੂੰ ਹੀ ਸਰਬੀ ਤੂੰ ਹੀ ਤੂੰ ਹੀ ਤਬਰ ਤਲਵਾਰ, ਨਾਮ ਤੁਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ ਆ ਤੂੰ ਹੀ ਜਗ ਵੀਰ। ਰਣ ਤਿਆਗ ਭਾਗੇ ਸਭੇ ਤਰਾਸ ਪਾਗੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, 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 ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ।
ਰਣਜੀਤ ਆਏ ਇਹ ਅੰਗੀਤ ਗਾਏ, ਤਨ ਤਾਜ ਵਰ ਕੇ ਸਭੇ ਸੂਰ ਕੇ। ਧਨੁਰਬਾਨ ਧਾਰੇ ਛੱਕੇ ਸ਼ੈਲ ਧਾਰੇ, ਲਏ ਖੰਭ ਐਸੇ ਨਾ ਹਉ ਵੀਰ ਐਸੇ। ਜੁਰੇ ਜਮ ਜੋਰੰ ਕਰੇ ਜੁਧ ਘੋਰੰ, ਕਿਰਪਾ ਨਿਧ ਦਿਆਲੰ ਸਦਾ ਕਿਰਪਾਲੰ। ਸੱਟ ਪਈ ਜਮਧਾਣੀ ਦਲਾ ਮੁਕਾਬਲਾ, ਤੂਲੇ ਕਿਰਪਾਨੀ ਦੁਰਗਾ ਮਿਆਨ ਤੇ। ਚੰਡੀ ਰਾਖਸ਼ ਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ ਲੱਥੀ ਤਰਗਲੈ। ਪੱਖ ਤੁਰਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾ ਸਿਧਾਣੀ ਸਿੰਘਾਂ ਧੌਲ ਦਿਆ। ਪੂਰਮ ਸਿਰ ਲਹਿਰਾਣੀ ਦੁਸ਼ਮਣ ਮਾਰ ਕੇ, ਵੱਡੇ ਕੰਨ ਤਿਖਾਣੀ ਮੂਹੇ ਖੇਤ ਵਿੱਚ। ਰਣ ਵਿੱਚ ਰਣ ਵਿੱਚ ਕੱਤੀ ਕਹਾਣੀ ਲਹੂ ਮਿੱਝਦੀ, ਚਾਰੇ ਯੁੱਗ ਕਹਾਣੀ ਚਲਗ ਤੇਗ ਦੀ। ਪਈ ਜੀਤ ਮੇਰੀ ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ, ਕਿਰਪਾ ਕਾਲ ਕੇਰੀ। ਪਈ ਜੀਤ ਮੇਰੀ ਕਿਰਪਾ ਕਾਲ ਕੇਰੀ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਕਰ ਲੈ ਕਮਾਣ ਹਨੰ ਬਾਣ ਤਾਣ।